ਆ ਗਿਆ ਜਗਜੀਤ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਅੱਜ ਨਾ ਆਪਾਂ ਬਾਈ ਪਿੰਦੀ ਦੇ ਫਾਰਮ ਦੇ ਉੱਤੇ ਖੜੇ ਆ ਮਿੱਤਰੋ, ਤੇ ਅੱਜ ਨਾ ਆਪਾਂ ਬਹੁਤ ਵਧੀਆ ਇੱਕ ਨਾ ਤੁਹਾਨੂੰ ਝੋਟੀ ਵੀ ਦਿਖਾਵਾਂਗੇ। ਬਾਕੀ ਜਿਹੜੇ ਪੰਜਾਬ ਤੇ ਬੰਦੇ ਵੀ ਖੜੇ ਆ ਆਪਣੇ ਕੋਲੇ ਤੇ ਜਿਹੜੇ ਹਰਿਆਣੇ ਤੋਂ ਆਏ ਹੋਏ ਆ, ਹਰਿਆਣੇ ਵਾਲੇ ਭਰਾਵਾਂ ਨਾਲ ਵੀ ਗੱਲਬਾਤ ਕਰਵਾਵਾਂਗੇ। ਬਾਕੀ ਨਾਲ ਪਿੰਦੀ ਖੜਾ ਹੈਗਾ ਤੇ ਪਿੰਦੀ ਨਾਲ ਗੱਲਬਾਤ ਤੁਹਾਡੀ ਕਰਵਾਉਂਗਾ। ਬਾਈ ਪਿੰਦੀ ਦੇ ਫਾਰਮ ਤੋਂ ਨਾ ਇੱਕ ਬਹੁਤ ਸੋਹਣੀ ਝੋਟੀ ਨੀਲੀ ਰਾਵੀ ਦੀ, ਉਹ ਜਿਹੜੀ ਹੈਗੀ ਇਸ ਫਾਰਮ ਤੋਂ ਵਿਕ ਕੇ ਹਰਿਆਣੇ ਦੇ ਵਿੱਚ ਚੱਲੀ ਆ। ਬਾਕੀ ਤਾਂ ਮੈਨੂੰ ਐਂ ਲੱਗਦਾ ਪਿੰਦੀ ਵੀ ਵਿਕਣ ਵਾਲਾ ਸ਼ਬਦ ਆਪਾਂ ਕਹਿਣਾ ਹੀ ਨਹੀਂ, ਹਨਾ?
ਹਾਂਜੀ ਬਿਲਕੁਲ, ਬਸ ਇੱਕ ਪਿਆਰ ਵਾਲੀ ਹੈ, ਬਸ ਪਿਆਰ ਹੀ ਬਣਾਇਆ ਜੀ ਇੱਕ ਦੂਜੇ ਨਾਲ।
ਇੱਕ ਭਰਾਵਾਂ, ਹਾਂ ਹਾਂ।
ਹਾਂਜੀ ਬਿਲਕੁਲ ਬਾਈ।
ਅੱਛਾ ਪਿੰਦੀ, ਜੇ ਗੱਲ ਕਰ ਲਈਏ, ਬਾਕੀ ਤਾਂ ਸਾਰੇ ਜਾਣਦੇ ਆ ਹਨਾ, ਵੀ ਜਿਹੜੇ ਭਰਾਵਾਂ ਕੋਲ ਇਹ ਆਪਣੀ ਝੋਟੀ ਨੀਲੀ ਰਾਵੀ ਦੀ ਵਿਕ ਕੇ ਗਈ ਆ, ਇਹ ਭਰਾਵਾਂ ਦਾ ਪਿੰਡ ਕਿਹੜਾ ਆ ਗਿਆ?
ਹਾਂਜੀ ਹਾਂਜੀ ਹਾਂਜੀ। ਪਿੰਡ ਬਾਈ ਅੰਬਾਲੇ ਤੋਂ ਬਾਈ ਦਾ ਨਾਮ ਬਿੱਲੂ ਸਰਦਾਰ ਹੈ ਜੀ। ਬਾਈ ਨੂੰ ਤਕਰੀਬਨ ਸਾਰੇ ਬਰੀਡਰ ਜਾਣਦੇ ਹੀ ਆ।
ਹਾਂ, ਜਾਣਦੀ ਆ।
ਤੇ ਇਸ ਤਰ੍ਹਾਂ ਹੀ ਅਸੀਂ ਬਸ ਮੇਲੇ ਤੇ ਐਂ ਗੱਲਾਂ ਹੀ ਚੱਲ ਪਈਆਂ, ਝੋਟੀ ਦੀਆਂ ਦੁੱਧ ਬਾਰੇ ਗੱਲਾਂ ਚੱਲ ਪਈਆਂ ਹਨਾ, ਵੀ ਚੰਗਾ ਦੁੱਧ ਦਿੰਦੀ ਆ।
ਠੀਕ ਹੈ,
ਤੇ ਬਾਈ ਕਹਿੰਦਾ ਝੋਟੀ ਯਾਰ ਸਾਨੂੰ ਦੇ ਦੇ।
ਠੀਕ ਹੈ।
ਤੇ ਫਿਰ ਜਿੱਥੇ ਤੁਹਾਨੂੰ ਪਤਾ ਪਿਆਰ ਹੋਵੇ ਤੇ ਫਿਰ ਉੱਥੇ ਮਨਾ ਵੀ ਨਹੀਂ ਕਰਿਆ ਜਾਂਦਾ। ਫਿਰ ਬਾਈ ਫਿਰ ਅਮਨਦੀਪ ਨੇ ਫਿਰ ਬਾਈ ਅਮਨਦੀਪ ਦੀ ਗੱਲ ਛੱਡਤੀ ਸੀ, ਫਿਰ ਬਾਈ ਅਮਨਦੀਪ ਕਹਿੰਦਾ ਵੀ ਬਾਈ ਬਿੱਲੂ ਬਾਈ ਨੂੰ ਆਪਾਂ ਦੇਣੀ ਹੈ ਝੋਟੀ।
ਠੀਕ ਹੈ। ਮੈਨੂੰ ਐਂ ਲੱਗਦਾ ਵੀ ਜਿੰਨੇ ਕੁ ਬੰਦੇ ਇੱਥੇ ਖੜੇ ਆ ਸਾਰਿਆਂ ਨੂੰ ਸਾਰੇ ਜਾਣਦੇ ਆ। ਤੇ ਬਾਕੀ ਜੀ ਝੋਟੀ ਦੀ ਆਪਾਂ ਸੂਏ ਦੀ ਗੱਲ ਕਰ ਲਈਏ, ਸੂਆ ਕਿੰਨਾ?
ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ,
ਅੱਛਾ, ਦੂਜਾ ਸੂਆ ਆ ਗਿਆ। ਤੇ ਕਿੰਨਾ ਦੁੱਧ ਆ ਤੇ ਕਿੰਨੇ ਚਿਰ ਦੀ ਸੂਈ ਹੈ?
ਦੁੱਧ ਹੁਣ 22 ਪਲੱਸ ਦੁੱਧ ਆ ਬਾਈ ਇਹਦਾ। ਤੇ ਹੁਣ ਸੂਈ ਨੂੰ ਇਹ 11 ਤਰੀਕ ਦੀ ਸੂਈ ਵੀ ਹੈ ਜੀ।
ਅੱਛਾ, ਠੀਕ ਹੈ,
ਤੇ ਅੱਜ ਸਮਝ ਲਓ ਵੀ ਸਵਾ ਕੁ ਮਹੀਨਾ ਹੋ ਗਿਆ, ਮੈਨੂੰ ਲੱਗਦਾ ਇੱਕ ਮਹੀਨਾ 10-12 ਦਿਨ ਹੋ ਗਏ ਹੋਣਗੇ ਇਹਨੂੰ ਸੂਈ ਨੂੰ।
ਠੀਕ ਆ। ਅੱਜ 22 ਕਿਲੋ ਬਹੁਤ ਵੱਡੀ ਗੱਲ ਆ।
ਹਾਂ ਜੀ, ਹਾਂ ਬਹੁਤ ਵੱਡੀ ਗੱਲ ਆ। ਜਿਹੜਾ ਤਿਆਰ ਆ ਉਹ 22 ਕਿਲੋ ਦੁੱਧ ਆ ਇਹਦਾ।
ਅੱਛਾ, ਇਹ ਦੁੱਧ ਤਾਂ ਆ ਗਿਆ 22 ਕਿਲੋ, ਠੀਕ ਹੈ।
ਹਾਂਜੀ, ਕਿਉਂਕਿ ਉਮਰ ਦੇ ਹਿਸਾਬ ਨਾਲ ਦੁੱਧ ਬਹੁਤ ਜ਼ਿਆਦਾ ਨਾ, ਦੂਜਾ ਸੂਆ ਇਹਦਾ ਉਮਰ ਤੇ ਥੋੜੇ ਟਾਈਮ 'ਚ ਹੀ ਦੰਦ ਪੂਰੇ ਕੀਤੇ ਨੇ।
ਇਹ ਠੀਕ ਹੈ,
ਤੇ ਜੇ ਇਹਨੂੰ ਤਕਰੀਬਨ ਇਹਦਾ ਗੱਲ ਕਰੀਏ, ਇਹਦਾ 21 ਦੇ ਵਿੱਚ ਜਨਮ ਹੈ ਇਹਦਾ, ਤੇ ਉਸ ਹਿਸਾਬ ਨਾਲ 5 ਸਾਲਾਂ ਦੀ, 4.5 4.75 ਸਾਲਾਂ ਦੀ ਝੋਟੀ ਹੈ ਜੀ।
ਇਹ ਝੋਟੀ ਜਿਹੜੀ ਆ ਗਈ ਹਨਾ, ਦਰਸ਼ਕ ਭਰਾ ਜਿਹੜੇ ਦੇਖਦੇ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਜਿਹੜੀ ਝੋਟੀ ਆ ਆਪ, ਇਹ ਆਪ ਕਿਹੜੇ ਬੁੱਲ ਦੀ ਆ?
ਹਾਂਜੀ ਹਾਂਜੀ। ਇਹ ਬੁੱਲ 570, ਬਿਰਕ 570 ਦੀ ਹੈ।
ਬਿਰਕ 500।
ਹਾਂ, ਰਾਈ ਵਾਲੇ ਦੀ।
ਠੀਕ ਹੈ, ਓਕੇ।
ਹਾਂਜੀ
ਇੱਧਰ ਬਾਈ ਆਹ ਖੜਾ ਹਨਾ, ਆਹ ਬੰਦੇ ਕੋਲ ਝੋਟਾ ਮਿੱਤਰੋ ਬਿਰਕ 570, ਇਹਦੇ ਨਾਲ ਵੀ ਮੈਂ ਗੱਲਬਾਤ ਕਰਵਾਉਂਗਾ।
ਹਾਂਜੀ
ਅੱਛਾ, ਜਿਹੜਾ ਬੱਚਾ ਮਗਰ ਕੱਟਾ ਕਿ ਕੱਟੀ?
ਹਾਂਜੀ। ਕੱਟੀ ਬਾਈ।
ਕੱਟੀ।
ਹਾਂਜੀ, ਕੱਟੀ ਟਾਰਜਨ ਦੀ ਹੈ ਜੀ।
ਤੇ ਉਹ ਕੱਟੀ ਕਿਹੜੇ ਥਾਂ ਦੀ? ਟਾਰਜਨ ਕਿੱਥੋਂ ਆਇਆ?
ਟਾਰਜਨ ਆਪਣੇ ਫਾਰਮ ਤੇ ਹੀ ਹੈ ਬਾਈ।
ਅੱਛਾ, ਆਪਣੇ ਫਾਰਮ।
ਹਾਂਜੀ, ਬਹੁਤ ਸੋਹਣਾ ਬੋਲ ਆ ਉਹ ਵੀ।
ਅੱਛਾ, ਜਿਹੜਾ ਟਾਰਜਨ ਬੁੱਲ ਆ ਗਿਆ ਨਾ ਮਿੱਤਰੋ,
ਇੱਕ ਹੋਰ ਦੱਸਾਂ, ਜਿਹੜਾ ਟਾਰਜਨ ਬੋਲ ਹੈ, ਜਿਹੜੀ ਆਪਾਂ ਸਿਫਤ ਕਰਦੇ ਹੁੰਦੇ ਸੀ ਵੀ ਬਹੁਤ ਚੰਗੇ ਰੇਟ ਦੇ ਉੱਤੇ ਵੀ ਟਾਰਜਨ ਦੀ ਮਾਂ ਬਾਈ ਤੋਕੜ ਵੇਚ ਕੇ ਗਈ ਬਾਈ ਕੋਲੇ, ਉਹ ਵੀ ਬਾਈ ਬਿੱਲੂ ਲੈ ਗਿਆ ਸੀਗਾ ਬਾਈ ਜੀ।
ਹਾਂ ਠੀਕ ਆ
ਕਿਉਂਕਿ ਇਹਨਾਂ ਨੂੰ ਚੰਗੇ ਇੱਕ ਕਹਿ ਸਕਦੇ ਆ ਵੀ ਇਹ ਤੁਰੇ ਫਿਰਦੇ, ਜਿਵੇਂ ਆਪਾਂ ਨਹੀਂ ਕਹਿੰਦੇ ਹੁੰਦੇ ਵੀ ਖਾਣ ਦੇ ਵਿੱਚੋਂ ਵੀ ਕੋਲੇ ਵਾਲੀ ਭਾਵੇਂ ਕੋਈ ਮਰਜ਼ੀ ਵੀ ਹੀਰਾ ਤਰਾਸ ਕੇ ਲੈ ਜਾਂਦੇ ਆ, ਤੇ ਇਹਨਾਂ ਨੇ ਹੀਰੇ ਛੱਡੇ ਨਹੀਂ ਬਾਈ।
ਬਈ, ਹੀਰੇ ਹੀਰੇ।
ਹਾਂ, ਜਿੱਥੇ ਵੀ ਇਹਨੂੰ ਹੀਰਾ ਚੰਗਾ ਲੱਗਦਾ ਉੱਥੇ ਵੀ ਸਾਡੇ ਬਿੱਲੂ ਭਰਾ ਦੀ ਨਹੀਂ ਇੱਕ ਸਿਫਤ ਵੀ ਬਣਦੀ ਆ ਵੀ ਇਹ ਬਹੁਤ ਪ੍ਰੇਮ ਕਰਦੇ ਆ ਚੰਗੇ ਪਸ਼ੂ ਨੂੰ, ਚੰਗੀ ਨਸਲ ਨੂੰ, ਤੇ ਪਹਿਲ ਦਿੰਦੇ ਆ ਵੀ ਚੰਗੀ ਨਸਲ ਹੋਵੇ।
ਠੀਕ ਹੈ, ਠੀਕ ਆ।
ਹਾਂਜੀ ਬਾਈ।
ਅੱਛਾ, ਜੇ ਹੁਣ ਪਿੰਦੀ ਇਹ ਤਾਂ ਹੋ ਗਈ ਆਪਣੀ ਝੋਟੀ ਦੀ ਗੱਲ ਹਨਾ, ਤੇ ਫਿਰ ਭਰਾਵਾਂ ਨੂੰ ਵੀ ਆਪਾਂ ਵਧਾਈਆਂ ਦੇ ਦਈਏ ਹਰਿਆਣੇ ਵਾਲਿਆਂ ਨੂੰ ਹਨਾ।
ਹਾਂਜੀ ਬਾਈ। ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ ਬਾਈ।
ਤੇ ਲਓ ਵੀ ਮਿੱਤਰੋ, ਜਿਹੜੇ ਭਰਾਵਾਂ ਨੇ ਇਹ ਮੱਝ ਖਰੀਦੀ ਆ ਹਨਾ, ਝੋਟੀ ਖਰੀਦੀ ਆ, ਮੈਂ ਉਹਨਾਂ ਭਰਾਵਾਂ ਨਾਲ ਵੀ ਤੁਹਾਡੀ ਗੱਲ ਕਰਵਾਉਣਾ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਕਿਵੇਂ ਮਤਲਬ ਰੂਹ ਖੁਸ਼ ਹੈ? ਕਿਵੇਂ ਲੱਗਿਆ? ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਤੁਸੀਂ ਚਲੋ ਅੱਜ ਤੱਕ ਵੀ ਆਪਾਂ ਵੀਡੀਓ ਬਣਾ ਲਈ ਹਨਾ, ਇੱਕ ਬਾਈ ਅਮਨਦੀਪ ਦੇ ਘਰੋਂ ਵੀ ਜਿਹੜੇ ਹੈਗੇ ਬਹੁਤ ਚੰਗੇ, ਮੈਂ ਕਹਿੰਦਾ ਵੀ ਬਹੁਤ ਚੰਗੇ ਰੇਟ 'ਚ, ਠੀਕ ਹੈ, ਚੰਗੀ ਮੱਝ ਬਾਈ ਦੇ ਘਰੋਂ ਲੈ ਕੇ ਗਏ ਸੀ। ਉਹ ਮਤਲਬ
ਸਭ ਤੋਂ ਪਹਿਲਾਂ ਤਾਂ ਜੀ ਉਸ ਤੋਂ ਬਾਅਦ ਕਰੀ ਤੀ ਜੀ ਆਪਾਂ ਨੀਲੀ ਰਾਵੀ ਦੀ।
ਠੀਕ ਆ, ਬਾਈ ਦੇ ਘਰੋਂ। ਤੇ ਦੂਜੀ ਝੋਟੀ ਆ ਗਈ।
ਝੋਟੀਆਂ ਚਾਰ ਪੰਜ ਗਈਆਂ।
ਚਾਰ ਪੰਜ ਗਈਆਂ।
ਹਾਂ, ਅਮਨਦੀਪ ਨੇ ਭੇਜੀਆਂ ਸਾਰੀ ਅਮਨਦੀਪ ਨੇ।
ਅੱਛਾ, ਬਾਈ ਨਹੀਂ ਮਤਲਬ ਲੈ ਕੇ, ਮਤਲਬ ਸਿਲੈਕਟ ਬਾਈ ਦੀ ਆ।
ਬਸ ਆ ਵੀ ਬਾਈ ਅਮਨਦੀਪ ਨੇ ਭੇਜਿਆ, ਮੈਨੂੰ ਐ ਕਹਿ ਸਕਦੇ ਬਾਈ ਅਮਨਦੀਪ ਨੇ ਦਿੱਤੀਆਂ ਸਾਰੀਆਂ
ਆ ਵੀ ਇਹਦੀ ਨੇ ਭੇਜੀ ਹੈ ਜੀ।
ਮੈਂ ਤੁਹਾਨੂੰ ਗੱਲ ਦਾ
ਸਾਰੀ ਇਹਦੀ ਨੇ ਦੀ ਹੈ ਜੀ, ਆ ਵੀ ਇਹਦੀ ਨੇ ਦੀ।
ਨੀਲੀ ਰਾਵੀ ਦੀਆਂ।
ਮੈਂ ਤੁਹਾਨੂੰ ਗੱਲ ਦੱਸਦਾ, ਹਰਿਆਣੇ ਵਾਲੇ ਉੱਧੜ ਉੱਧੜ ਪੈਂਦੇ ਹੁੰਦੇ ਨਹੀਂ ਹਨਾ, ਜਦੋਂ ਕੰਮ ਵੀਡੀਓ ਵਾਲਾ ਚੱਲ ਪਏ। ਇਹ ਬਾਈ ਸਾਡਾ ਨਾ, ਮੈਂ ਤੁਹਾਨੂੰ ਦੱਸਾਂ ਗੱਲ, ਜਦੋਂ ਤੁਸੀਂ ਕਿਤੇ ਮੇਲੇ 'ਚ ਦੇਖ ਲਓਗੇ, ਕਿਤੇ ਵੀ ਦੇਖੋਗੇ, ਬਾਈ ਦਾ ਸੁਭਾਅ ਬਸ ਇਸੇ ਤਰ੍ਹਾਂ ਹੀ ਰਹੂਗਾ ਮਿੱਤਰੋ। ਹੁਣ ਵੀ ਬਾਈ ਮੈਨੂੰ ਐਂ ਲੱਗਦਾ ਵੀ ਸੰਗੀ ਜਾਂਦਾ ਆਪਣੇ ਤੋਂ ਹਨਾ।
ਨਹੀਂ, ਸੰਗ ਦਾ ਤਾਂ ਨਹੀਂ ਹੈਗਾ ਜੀ, ਸੰਗ ਦਾ ਮਤਲਬ।
ਜਾਂ ਫਿਰ ਭਾਈ ਐਂ ਕਹਾਂਗੇ ਵੀ ਭਾਈ ਰੁਪਈਏ ਵਾਹਵਾ ਨਿਕਲ ਗਏ।
ਨਹੀਂ, ਨਰਮ ਹੀ ਬਾਈ ਯਾਰ।
ਨਹੀਂ ਜੀ, ਨਹੀਂ ਨਹੀਂ।
ਅੱਛਾ, ਜੇ ਸਾਰੇ ਭਰਾਵਾਂ ਨੂੰ ਇੱਕ ਗੱਲ ਹੋਰ ਵੀ ਹੁੰਦੀ ਹੈ ਬਿੱਲੂ ਬਾਈ, ਵੀ ਕਿੰਨੇ ਰੁਪਈਏ ਦੇ ਵਿੱਚ ਖਰੀਦੀ ਹਨਾ, ਵੀ ਆਪਾਂ
ਪਤਾ ਕਿਆ ਹੈ ਜੀ, ਦੇਖੋ ਪਸ਼ੂ ਦੀ ਗੱਲ ਹੁੰਦੀ ਹੈ, ਪੈਸੇ ਦੀ ਕੋਈ ਨਹੀਂ।
ਸਹੀ ਗੱਲ ਹੈ, ਮੋਹ ਪਿਆਰ ਵੀ ਹੁੰਦਾ।
ਹਾਂ ਜੀ ਹਾਂ, ਕੋਈ ਬੰਦਾ ਪੈਸੇ ਨਹੀਂ ਦੇਖਦਾ, ਕੋਈ ਬੰਦਾ ਪਸ਼ੂ ਨਹੀਂ ਦੇਖਦਾ।
ਠੀਕ ਹੈ ਬਾਈ।
ਆਪਾਂ ਦੇਖਦੇ ਹਾਂ ਜੀ ਪਸ਼ੂ ਨੂੰ, ਪੈਸਾ ਕਦੇ ਨਹੀਂ ਦੇਖਦੇ।
ਮੈਂ ਇਹੀ ਸੋਚਦਾ ਵੀ ਇੱਕ ਘਰੋਂ ਗਈ ਤੇ ਦੂਜੇ ਘਰੇ ਆਪਦੀ ਗਈ ਹੈ, ਠੀਕ ਹੈ। ਬਾਕੀ ਇਹ ਹੁੰਦਾ ਵੀ 15 ਲੱਖ ਦੀ ਵੀ ਗਈ, 10 ਦੀ, ਨਾ ਕੋਈ ਇਹੋ ਜਿਹਾ ਗੱਪ ਗੁੱਪ ਨਹੀਂ, ਵੀ ਨਾਰਮਲ ਬਸ ਕੀ ਹੈ, ਇੱਥੋਂ ਇੱਕ ਫਾਰਮ ਤੋਂ ਦੂਜੇ ਫਾਰਮ ਤੇ ਜਾ ਰਹੀ ਹੈ ਹਨਾ।
ਨਾ, ਐਸਾ ਕੁਛ ਆਪਣੀ ਨੋਰਮਲ ਖਰੀਦ ਹੈ ਜੀ ਬਸ।
ਤੇ ਬਾਈ
ਖਰੀਦੀ ਗਿਆ ਜੀ, ਆਪਾਂ ਪਿਆਰ ਚ ਲੈ ਰਹੇ।
ਠੀਕ ਹੈ
ਮੋਲ ਤਾਂ ਹੈ ਹੀ ਨਹੀਂ ਜੀ ਕੋਈ, ਇਹੀ ਚੀਜ਼ਾਂ ਦਾ ਮੋਲ ਤਾਂ ਹੁੰਦਾ ਨਹੀਂ ਜੀ ਕੋਈ।
ਬਿੱਲੂ ਬਾਈ, ਇੱਕ ਜਿਹੜੀ ਮੱਝ ਤੁਸੀਂ ਬਾਈ ਅਮਨਦੀਪ ਤੋਂ ਲੈ ਕੇ ਗਏ ਹੋ, ਉਹਦਾ ਤੁਸੀਂ ਕੱਟਾ ਵੀ ਚਲੋ ਜਿਹੜਾ ਵੇਚਿਆ ਹਨਾ, ਉਹ ਵੀ ਦੋ ਵੇਚਤੇ, ਵਧੀਆ ਰਿਹਾ ਕੰਮ, ਰਿਜ਼ਲਟ ਰਿਜ਼ਲਟ ਵਧੀਆ ਓਕੇ ਆ।
ਹਾਂਜੀ। ਹਾਂਜੀ, ਦੋ ਵੇਚੇ ਜੀ। ਹਾਂਜੀ। ਹਾਂ, ਵਧੀਆ ਜੀ। ਹਾਂ ਜੀ, ਇੱਕ ਨੰਬਰ।
ਜਿਹੜੀ ਬਾਈ ਤੋਂ ਮੱਝ ਲੈ ਕੇ ਗਏ ਸੀ, ਉਹਨੇ ਕਿੰਨਾ ਦੁੱਧ ਦਿੱਤਾ ਫਿਰ ਆਪਣੇ ਕੋਲ?
ਆਪਣੇ ਕੋਲ ਜੀ 24 ਕਿਲੋ 280 ਗ੍ਰਾਮ।
24 ਕਿਲੋ 280 ਗ੍ਰਾਮ ਦੁੱਧ ਦਿੱਤਾ।
ਲਾਈ ਚੁਆਈ ਚਲੀ ਤੀ ਜੀ ਉਹਦੀ।
ਠੀਕ ਹੈ, ਤੇ
ਤੇ ਮਤਲਬ ਹੈ ਵੀ ਮਤਲਬ 4 ਮਹੀਨੇ ਦੀ ਵਿਆਹੀ ਤੀ ਜੀ।
ਠੀਕ ਹੈ, 4 ਮਹੀਨੇ ਦੀ।
ਹਾਂਜੀ।
ਠੀਕ ਹੈ। ਅੱਛਾ ਅਮਨਦੀਪ ਬਾਈ, ਜਦੋਂ ਆਪਣੇ ਘਰੋਂ ਉਹ ਮੱਝ ਗਈ ਹੈ ਤੇ ਉਦੋਂ ਫਿਰ ਉਹਨੇ ਕਿੰਨਾ ਦੁੱਧ ਦਿੱਤਾ ਸੀਗਾ?
ਹੂੰ ਹੂੰ। ਆਪਣੀ ਤਾਂ ਫਿਰ ਸੇਵਾ ਦਾ ਫਰਕ ਆ, ਆਪਾਂ 20 20.5 ਤਾਂ ਆਪਣੇ ਕੋਲੇ ਵੀ ਦਿੰਦੇ ਰਹੇ ਹਾਂ।
ਵੀ ਹਾਂ, ਉਹਨੇ ਮੇਲੇ ਤੇ ਕਿਹੜੇ ਤੇ ਪਾਈ ਸੀ ਆਪਾਂ?
ਮੇਲੇ ਤੇ ਧਨੌਲੇ ਪਏ ਸੀ, ਉੱਥੇ ਤਾਂ ਫਿਰ ਟੈਂਪਰੇਚਰ ਘਟਾ ਗਈ ਸੀ।
ਠੀਕ ਹੈ,
ਉੱਥੇ ਵੀ ਮੈਨੂੰ ਲੱਗਦਾ 17 ਕੁ ਕਿੱਲੋ ਦੇ ਨੇੜੇ ਹੀ ਮਿਲਦਾ ਸੀਗਾ।
17 ਕਿਲੋ ਦੇ।
ਹੂੰ।
ਮਿੱਤਰੋ ਇਹ ਜ਼ਰੂਰੀ ਹੁੰਦਾ ਹਨਾ ਸਾਰੀ ਚੀਜ਼ ਦਾ ਪੁੱਛ ਦੱਸ ਕਰਨਾ ਹਨਾ। ਜਦੋਂ ਵੀਡੀਓ ਵੀ ਬਣਾਉਣ ਲੱਗ ਗਏ, ਮੈਨੂੰ ਇਹ ਹੈਗੇ ਵੀ ਜਿੰਨੀ ਕੁ ਆਪਾਂ ਜਾਣਕਾਰੀ ਅੱਜ ਆਪਾਂ ਤੁਹਾਨੂੰ ਲੈ ਕੇ ਦੇ ਦਈਏ ਹਨਾ, ਉਹ ਉਨਾ ਹੀ ਚੰਗਾ। ਕਿਉਂਕਿ ਮੈਂ ਤੁਹਾਨੂੰ ਦੱਸਾਂ ਗੱਲ, ਜਿਹੜਾ ਪਿੰਦੀ ਕੋਲੇ ਟਾਰਜਨ ਝੋਟਾ ਆ ਗਿਆ ਹਨਾ, ਉਹ ਬਾਈ ਅਮਨਦੀਪ ਦੇ ਘਰੋਂ ਮਤਲਬ ਮੱਝ ਗਈ ਹੈ ਤੇ ਬਾਈ ਬਿੱਲੂ ਕੋਲੇ ਹਨਾ, ਉਸੇ ਮੱਝ ਦਾ ਕੱਟਾ ਹੈ ਨਾ, ਉਸੇ ਮੱਝ ਦਾ ਕੱਟਾ ਹੈਗਾ।
ਹਾਂਜੀ ਬਾਈ, ਹਾਂ ਬਿੱਲੂ ਕੋਲੇ ਉਸੇ ਦਾ। ਹਾਂਜੀ, ਤੇ ਬਾਕੀ ਰੰਗ ਦੇਖੋ ਲਾਏ ਉਹਨੇ, ਬੱਚੀ ਇੰਨੀ ਕੁ ਜ਼ਿਆਦਾ ਚੰਗੀ ਪਾਈ ਸੰਨੋ ਜਿਹੜੀ ਆਈ ਇੱਥੇ ਫਾਰਮ ਤੇ ਆਪਣੇ, ਜਿਹੜੇ ਬੱਚੇ ਸਭ ਤੋਂ ਪਹਿਲੇ ਫਾਰਮ ਤੇ ਆਪਣੇ ਤੇ ਆਏ, ਤੇ ਉਹਨੇ ਹੋਰ ਵੀ ਰੂਹ ਖੁਸ਼ ਕਰਤੀ, ਕਿਉਂਕਿ ਉਹਦੀ ਮਾਂ ਦਾ ਨਾਂ ਉਦੋਂ ਜਦੋਂ ਅਸੀਂ ਸੁੰਦਰੀ ਰੱਖਿਆ ਸੀ ਨਾ, ਉਹ ਕਿਸੇ ਗੱਲੋਂ ਸੁੰਦਰੀ ਰੱਖਿਆ ਸੀ ਵੀ ਉਹਦੇ ਵਰਗੀ ਮੱਝ ਮੇਰੇ ਨਿਗਾਹ ਦੇ ਵਿੱਚ ਅੱਜ ਤੱਕ ਮੱਝ ਹੈ ਨਹੀਂ ਸੀ ਉਹਦੇ ਨਾਲ ਦੀ।
ਠੀਕ ਹੈ, ਠੀਕ ਹੈ, ਠੀਕ ਹੈ,
ਉਹਦੇ 'ਚ ਇੰਨਾ ਕੁ ਸੁੰਦਰਪਣਾ ਸੀਗਾ ਤੇ ਫਿਰ ਉਹਦਾ ਨਾਂ ਅਸੀਂ ਮੇਲੇ ਤੇ ਸੁੰਦਰੀ ਧਰਤਾ ਸੀਗਾ।
ਸੁੰਦਰੀ।
ਤੇ ਉਵੇਂ ਜਿੱਕਰੀ ਉਹਦੇ ਬੱਚਿਆਂ ਨੇ ਕੰਮ ਕੀਤਾ, ਜਿਵੇਂ ਕਿਹਾ ਜੀ ਉਹਦੇ ਮਾਂ ਦਾ ਨਾਂ ਸੀਗਾ, ਉਵੇਂ ਜਿੱਕਰੀ ਉਹਦੇ ਬੱਚੇ ਉੱਭਰ ਕੇ ਆਉਣਗੇ ਬਾਈ ਮੇਰੇ।
ਦੇਖ ਹੁਣ ਜਿਹੜੀ ਇਹ ਝੋਟੀ ਆ ਗਈ ਹਨਾ, ਇੱਧਰ ਬਿਰਕ ਖੜਾ।
ਹਾਂਜੀ ਬਾਈ, ਹਾਂਜੀ।
ਬਿਰਕ ਬਾਈ, ਮੈਂ ਕਹਿੰਦਾ ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਸਭ ਨੂੰ
ਹਨਾ, ਕਿਉਂਕਿ ਜਦੋਂ ਕਿਸੇ ਵੀ ਝੋਟੇ ਵਾਲੇ ਦੀ ਕਿਸੇ ਝੋਟੀ ਦੁੱਧ ਕੱਢਦੀ ਹੈ, ਚੰਗਾ ਦੁੱਧ ਕੱਢਦੀ ਹੈ, ਤੇ ਚੰਗੇ ਮੈਂ ਕਹਿੰਦਾ ਵੀ ਚੰਗੇ ਰੇਟ 'ਚ ਹੀ ਕਹਾਂਗੇ ਵੀ ਵੇਚ ਕੇ ਜਦੋਂ ਪਸ਼ੂ ਕਿਤੇ ਜਾਂਦਾ ਹਨਾ, ਤੇ ਖੁਸ਼ੀ ਤਾਂ ਹੁੰਦੀ ਹੈ।
ਹਾਂਜੀ ਬਾਈ, ਹਾਂਜੀ, ਬਹੁਤ ਖੁਸ਼ੀ ਹੈ ਬਾਈ, ਬਹੁਤ ਜ਼ਿਆਦਾ ਖੁਸ਼ੀ।
ਤੇਰੇ ਝੋਟੇ ਦੀਆਂ ਜਿਹੜੀਆਂ ਝੋਟੀਆਂ ਨੇ ਦੁੱਧ ਦਿੱਤਾ, ਅੱਜ ਤਾਂ ਦੇਖ ਲਿਆ ਆਪਾਂ ਵੀ 22 ਲੀਟਰ ਹਨਾ, 22 ਕਿਲੋ।
ਹਾਂਜੀ ਬਾਈ, ਬਿਲਕੁਲ ਬਾਈ, ਬਿਲਕੁਲ ਬਾਈ।
ਹੋਰ ਤੇਰੀਆਂ ਜਿਹੜੀਆਂ ਝੋਟੀਆਂ ਆ ਗਈਆਂ ਘਰਾਂ ਦੇ ਵਿੱਚ ਜਾਂ ਤੇਰੇ ਘਰੇ ਆਪਦੇ, ਕਿਹੋ ਜਿਹਾ ਉਹਦਾ ਰਿਜ਼ਲਟ ਕਿਹੋ ਜਿਹਾ?
ਬਈ ਆਮ ਮੱਝਾਂ ਦੇ ਵਿੱਚੋਂ ਵੀ, ਠੀਕ ਹੈ, ਮੰਨ ਕੇ ਚੱਲੋ ਕਿ 10-12 ਕਿੱਲੋ ਵਾਲੇ ਜਿਹੜੇ ਫੀਲਡ ਦੇ ਵਿੱਚ ਜਿੰਨਾ ਕੁ ਸੀਮਨ ਲੱਗਾ, ਕਿ ਜ਼ਿਆਦਾ ਸੀਮਨ ਆਪਾਂ ਪਹਿਲਾਂ ਕਿਸੇ ਨੂੰ ਦਿੱਤਾ ਹੀ ਨਹੀਂ।
ਠੀਕ ਹੈ, ਠੀਕ ਹੈ,
ਕਿ ਨਤੀਜੇ ਵੇਖਣ ਕਰਕੇ ਕਿ ਪਹਿਲਾਂ ਆਪਦੇ ਘਰੇ ਦੇਖੀਏ ਕੀ ਆਉਂਦਾ।
ਠੀਕ ਹੈ,
ਠੀਕ ਆ, ਨੁਕਸਾਨ ਹੁੰਦਾ ਆਪਣਾ ਹੋ ਜੇ, ਕਿਸੇ ਹੋਰ ਦਾ ਨਾ ਹੋਵੇ ਮਾਤੜ ਦਾ, ਠੀਕ ਹੈ ਨਾ।
ਹੋਵੇ ਨਾ, ਠੀਕ ਹੈ,
ਨਤੀਜੇ ਬਹੁਤ ਚੰਗੇ ਆਏ ਬਈ, ਜਿੰਨੀਆਂ ਕੁ ਝੋਟੀਆਂ ਸੂਈਆਂ ਚੰਗੇ ਦੁੱਧ ਤੇ ਰਹੀਆਂ ਝੋਟੀਆਂ ਸਾਰੀਆਂ।
ਠੀਕ ਹੈ।
ਹਾਂ ਬਈ,
ਵੀ ਮਤਲਬ ਇਹ ਗੱਲ ਬਾਈ ਦਾ ਕਹਿਣ ਦਾ ਮਤਲਬ ਕੀ ਹੈ ਵੀ ਪਹਿਲਾਂ ਰਿਜ਼ਲਟ ਆਪਦੇ ਫੀਲਡ ਦੇ ਵਿੱਚ ਆਪਦੇ ਯਾਰਾਂ ਮਿੱਤਰਾਂ ਦੇ ਉੱਥੇ ਚੈੱਕ ਕੀਤਾ ਹੈਗਾ, ਫੇਰ ਜਾ ਕੇ ਕਿਹੜਾ ਵੀ ਹੁਣ ਸੀਮਨ ਕਿਵੇਂ ਉਪਲਬਧ ਹੁਣ ਬਣਿਆ ਹੋਇਆ।
ਹਾਂ ਸੀਮਨ ਉਪਲਬਧ ਆ ਬਈ, ਪਰ ਬਹੁਤ ਘੱਟ। ਅਸੀਂ ਜਿਹੜਾ ਘਰੋਂ ਆ ਕੇ ਲੈ ਜੇ ਉਹ ਲੈ ਜੇ, ਅਤੇ ਜਾਂ ਦਵਿੰਦਰ ਤੋਂ ਮਿਲ ਜਾਂਦਾ, ਠੀਕ ਆ, ਜਾਂ ਆਪਣੇ ਦੀਪ ਤੋਂ।
ਠੀਕ ਹੈ, ਠੀਕ ਹੈ। ਦੀਪ ਤੋਂ, ਦੀਪ ਪੰਜਾਬੇ ਵਾਲਾ, ਅੱਛਾ ਹਰਿਆਣੇ ਵਾਲਾ, ਠੀਕ ਹੈ।
ਹਾਂ ਬਈ, ਹਾਂ, ਨਹੀਂ ਨਹੀਂ, ਆਪਣਾ ਹਰਿਆਣੇ ਵਾਲਾ। ਹਾਂ,
ਲਓ ਵੀ ਬਾਈ ਦਾ ਕਹਿਣਾ ਵੀ ਜਾਂ ਤਾਂ ਸਿੱਧਾ ਘਰੇ ਆ ਜਾਓ ਜਾਂ ਦਵਿੰਦਰ ਕੋਲੋਂ ਮਿਲ ਜੂ ਤੁਹਾਨੂੰ, ਠੀਕ ਹੈ। ਦਵਿੰਦਰ ਦਾ ਨੰਬਰ ਆਪਾਂ, ਬਾਈ ਦਵਿੰਦਰ ਇੱਕ ਵਾਰੀ ਨੰਬਰ ਜ਼ਰੂਰ ਬੋਲ ਦਿਓ।
9510900004।
ਠੀਕ ਹੈ। ਤੇ ਲਾਸਟ ਤੇ ਮੈਂ ਸਾਰੇ ਭਰਾਵਾਂ ਨੂੰ ਕੀ ਹੈ ਵੀ ਵਧਾਈਆਂ ਦਿੰਨਾ ਗਾ, ਜਿਹੜੀ ਇੰਨੀ ਸੋਹਣੀ ਝੋਟੀ ਹਨਾ ਇਸ ਫਾਰਮ ਤੋਂ ਦੂਜੇ ਫਾਰਮ ਦੇ ਵਿੱਚ ਜਾਂਦੀ ਹੈ। ਮੈਂ ਕਹਿੰਦਾ ਵੀ ਇਹ ਦੋਨੇ ਹੀ ਫਾਰਮ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਤੇ ਇਹੋ ਜਿਹੇ ਨਗੀਨੇ ਜਿਹੜੇ ਹੈਗੇ ਆਪਾਂ ਉਹ ਦਿਖਾ ਦਈਏ, ਆ ਜਾ ਕਰਾਂ। ਇਹ ਆਹ ਦੇਖ ਲਓ ਪਿੱਛੇ ਜਿਹੜੀ ਝੋਟੀ ਖੜੀ ਹੈ ਹਨਾ, ਇਹ ਤੁਸੀਂ ਚੈੱਕ ਕਰ ਲਓ। ਇਹੋ ਜਿਹੀਆਂ ਝੋਟੀਆਂ ਨਾ ਜਿਹੜੀਆਂ ਹੈਗੀਆਂ ਆਪਾਂ ਜਦੋਂ ਵੀਡੀਓ ਦੇਖਦੇ ਹਾਂ ਪਾਕਿਸਤਾਨ ਦੇ ਵਿੱਚ ਇਹੋ ਜਿਹਾ ਲੇਵਾ ਮਿਲੂ ਤੁਹਾਨੂੰ।
ਤੇਰੇ ਪਾਸੇ ਵੇਖ ਲੈ।
ਆਹ ਦੇਖੋ ਹੁਣ ਅਡਰ ਦੀ ਸ਼ੇਪ ਦੇਖ ਲਓ। ਬਾਕੀ ਮੈਂ ਨਾ ਜਿਹੜੇ ਕੋਈ ਸ਼ਾਰਟ ਜ਼ਰੂਰ ਲਾ ਕੇ ਦਿਖਾਊਂਗਾ। ਅਸਲ ਦੇ ਵਿੱਚ ਹਜੇ ਵੀ ਮੈਂ ਇਹ ਗੱਲ ਕਹਿਣਾਗਾ ਵੀ ਝੋਟੀ ਜਿਹੜੀ ਹੈਗੀ ਆ ਪਿੰਦੀ ਦੀ, ਇਹ ਪਿੰਦੀ ਮਾੜੀਆਂ ਜਿਹੀ ਜੇ ਆਪਾਂ ਇੱਕ ਕਮੀ ਦੱਸ ਦਈਏ ਹਨਾ, ਜਿਵੇਂ ਆਪਾਂ ਪਹਿਲਾਂ ਵੀ ਕਿਹਾ ਸੀਗਾ ਵੀ ਯਾਰ ਜੇ ਐਂ ਹੁੰਦਾ ਤਾਂ ਐਂ ਹੋ ਜਾਂਦੀ ਗੱਲ ਹਨਾ।
ਹਾਂਜੀ।
ਜਿਵੇਂ ਦੇਖ ਝੋਟੀ ਆ ਗਈ ਤੇਰੀ, ਜਿਵੇਂ ਆਪਾਂ ਮੰਨ ਲੈਂਦੇ ਹੁੰਦੇ ਵੀ ਯਾਰ ਮੂਹਰਲੇ ਪੈਰ ਚਿੱਟੇ ਹੋਣੇ ਜ਼ਰੂਰੀ ਆ, ਉਹ ਵੀ ਨਹੀਂ ਇੰਨੇ ਚਿੱਟੇ ਨਹੀਂ ਹੈਗੇ ਬਿੰਦੀ ਹਨਾ। ਅੱਖ ਦੇਖ ਲਓ ਤੁਸੀਂ, ਅੱਖਾਂ ਦੇ ਵਿੱਚ ਦੋਨਾਂ ਦੇ ਵਿੱਚ ਚਿੱਟਾ ਪਾਣਾ। ਕਈ ਕਹਿੰਦੇ ਹੁੰਦੇ ਵੀ ਅੱਖ ਪੂਰੀ ਚਿੱਟੀ ਹੋਵੇ, ਉਹ ਵੀ ਨਹੀਂ ਹੈਗੀ। ਪਰ ਫੇਰ ਵੀ ਦੇਖ ਲਓ ਤੁਸੀਂ ਵੀ ਇਹ ਝੋਟੀ ਨੇ ਜਿਹੜਾ ਦੁੱਧ ਕੱਢਿਆ ਉਹ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀਆਂ, ਪਰ ਇਹ ਦੇਖ ਲਓ ਵੀ ਅਡਰ ਦੀ ਕੁਆਲਿਟੀ ਦੇਖ ਲਓ ਹਨਾ।
ਰਮਣੇ ਹੁਣ ਤਾਂ ਜਿਹੜਾ ਹੁਣ ਨੀਲੀ ਰਾਵੀ ਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਕਰੇਜ ਹੈ ਇਹ ਨੀਲੀ ਤੇ ਬਾਕੀ ਜਿਵੇਂ ਬਾਈ ਅਮਨਦੀਪ ਦੱਸਦਾ ਹੁੰਦਾ ਵੀ ਇਹ ਕ੍ਰੋਸ ਹੀ ਆ ਨੀਲੀ ਤੇ ਆਪਣਾ ਨੀਲੀ ਰਾਵੀ ਤੇ ਨੀਲੀ ਤੇ ਨੀਲੀ ਰਾਵੀ ਦਾ ਹਨਾ,
ਪੈਰਾਂ ਦੇ ਵਿੱਚ ਹੈਗੇ ਆ ਥੱਲੇ, ਚਾਰੇ ਪੈਰ ਚਿੱਟੇ ਆ, ਥੱਲੇ ਹੈਗੇ ਆ।
ਠੀਕ ਹੈ,
ਇਹਨਾਂ ਦਾ ਕ੍ਰੋਸ ਹੀ ਆ। ਤੇ ਬਾਕੀ ਜਿਹੜੀਆਂ ਹੁਣ ਮੂਹਰਲੇ ਦੋ ਪੈਰਾਂ ਦੀਆਂ ਨਿਸ਼ਾਨੀਆਂ, ਇਹ ਤਾਂ ਕਈ ਸਾਲ ਹੋ ਗਏ ਵੀ ਮੇਲੇ 'ਚ ਚੱਕੀਆਂ ਗਈਆਂ, ਕਿਉਂਕਿ ਨੀਲੀ ਰਾਵੀ ਦੇ ਵਿੱਚ ਜਿਹੜੇ ਚਾਰੇ ਪੈਰ ਧੋਤੇ ਵਾਲੇ ਵਿੱਚ ਆ ਜਾਂਦੇ ਆ, ਵਿੱਚ ਕਿਸੇ ਦੀ ਅੱਖ ਨਹੀਂ ਹੁੰਦੀ ਜਾਂ ਹੋਰ ਨਹੀਂ ਹੁੰਦਾ।
ਮੈਂ ਉਹੀ
ਇਹਦੇ ਵਿੱਚ ਬਹੁਤ ਪ੍ਰੋਬਲਮ ਸੀ, ਕਿਉਂਕਿ ਜਿਹੜਾ ਇਹਦਾ ਕ੍ਰੋਸ ਹੈ ਨੀਲੀ ਤੇ ਨੀਲੀ ਰਾਵੀ ਦਾ ਕ੍ਰੋਸ ਹੈ, ਇਹਦਾ ਤਾਂ ਬਣਿਆ, ਤਾਂ ਹੀ ਇਹ ਨੀਲੀ ਰਾਵੀ ਨਾਂ ਰੱਖਿਆ।
ਠੀਕ ਹੈ, ਹਾਂ।
ਨੀਲੀ ਤੇ ਰਾਵੀ ਦਾ ਕ੍ਰੋਸ ਸੀਗੇ ਇਹਨਾਂ ਦੋਨੇ ਮੈਸਾਂ ਦਾ ਆਪਸ ਵਿੱਚ, ਤਾਂ ਫਿਰ ਇਹਨਾਂ ਚੋਂ ਨਿਕਲ ਕੇ ਨੀਲੀ ਰਾਵੀ ਆਈ ਵੀ ਹੈ।
ਮੇਰਾ ਮੰਨਣਾ ਇਹੀ ਹੈ ਵੀ ਜੇ ਆਪਾਂ ਬਾਹਲੇ ਨਿਸ਼ਾਨਾ ਕੰਨੀ ਜਾਂਦੇ ਆ ਨਾ, ਵੀ ਆਪਾਂ ਦੁੱਧ ਕੰਨੀ, ਮੇਰਾ ਤਾਂ ਧਿਆਨ ਆ ਵੀ ਇਹ ਦੁੱਧ ਦੇਣਗੀਆਂ ਜਿਹੜੀਆਂ ਝੋਟੀਆਂ ਹਨਾ, ਵੀ ਉਹੀ ਆਪਾਂ ਨੂੰ ਫਾਇਦੇਮੰਦ ਨੇ ਮਿੱਤਰੋ। ਇਹੋ ਜਿਹੀਆਂ ਝੋਟੀਆਂ, ਜਿਵੇਂ ਆਹ ਝੋਟਾ ਆ ਗਿਆ ਬਿਰਕ 570, ਇਹੋ ਜਿਹਾ ਤੁਸੀਂ ਸੀਮਨ ਵਰਤ ਸਕਦੇ ਹੋ ਇਸ ਝੋਟੀ ਨੂੰ ਦੇਖ ਕੇ, ਠੀਕ ਆ। ਤੇ ਪਿੰਦੀ ਬਾਈ, ਬਹੁਤ ਬਹੁਤ ਧੰਨਵਾਦ ਜਿਹੜਾ।
ਬਾਕੀ ਹਾਂ, ਬਾਕੀ ਜਿਵੇਂ ਦੂਜਾ ਹੁੰਦਾ, ਜਿਵੇਂ ਜਵਾਬ ਜ਼ਰੂਰੀ ਆ, ਆਪਾਂ ਕਹਿੰਦੇ ਨਾ ਨੀਲੀ ਰਾਵੀ ਦੇ ਵਿੱਚ ਵੀ ਅੱਖਾਂ ਜਵਾਬ ਹੋਣੇ ਜ਼ਰੂਰੀ ਆ, ਤੇ ਇਹਦੇ ਕਰਮ ਵਾਲੀ ਦੇ ਜਵਾਬ ਵੀ ਦਿੱਤੇ ਵੇ ਅੱਖਾਂ 'ਚ।
ਹਾਂ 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 ਹਾਂ
ਤੇ ਗਾਹਾਂ ਇਹ ਚੀਜ਼ਾਂ ਹੁੰਦੀਆਂ
टार्जन का रिजल्ट भी दिखा दो।
ਹੂੰ
ਅੱਖਾਂ ਦੇ ਨਾਲ, ਗਾਹਾਂ ਜਦੋਂ ਬੱਚਿਆਂ ਦੀ ਬਰੀਡਿੰਗ ਕਰਨੀ ਹੈ, ਜਿਵੇਂ ਹੁਣ ਇਹ ਬੱਚੀ ਆ ਗਈ ਨਾਲ ਹਨਾ, ਫਿਰ ਉਹ ਮਾਵਾਂ ਦੇ ਸਿਰ
वहाँ नीचे कट्टी भी दिखा दो कैसे है।
ਹੂੰ
ਤੇ ਉਦੋਂ ਬਾਅਦ ਦੁੱਧ ਦੇ ਨਾਲ ਨਾਲ ਫਿਰ ਜਿਵੇਂ ਸਾਰਾ ਕੁਝ ਫਿਰ ਮਗਰੋਂ ਮੂਹਰੇ ਬੱਚਿਆਂ 'ਚ ਫਿਰ ਦੇਖਿਆ ਜਾਂਦਾ।
ਨਹੀਂ, ਮੈਨੂੰ ਡਾਕਟਰ ਸਾਹਿਬ ਨੇ ਹੁਣ ਜਗਜੀਤ ਬਾਈ ਨੇ ਦੱਸਿਆ, ਕਹਿੰਦਾ ਮੂਹਰਲੇ ਪੈਰਾਂ ਦੇ ਵਿੱਚ ਵੀ ਥੱਲੇ ਇਹਦੇ ਜਿਹੜੀਆਂ ਥਿੰਬਲਾਂ ਹੈਗੀਆਂ ਨੇ।
ਹੈਗੇ ਆ।
ਹੂੰ
ਥਿੰਬਲਾਂ ਦਾ ਮਤਲਬ ਵੀ 4 4 5 5 10 10 ਵਾਲ ਜਿਹੜੇ ਹੈਗੇ ਆ ਚਿੱਟੇ, ਉਹ ਹੈਗੇ ਨੇ, ਠੀਕ ਆ।
ਹੂੰ
ਨਿਸ਼ਾਨੀਆਂ ਪੂਰੀਆਂ ਹੀ ਕਰਦੀਆਂ, ਅਗਲਾ ਦੇਖਣ ਨੂੰ ਆਖੂ ਬਾਹਲੀ ਚਿੱਟੀ ਜੀ ਨਹੀਂ ਹੈਗੀ ਯਾਰ, ਇਹਦੇ 'ਚ ਬਾਹਲੇ ਡੱਬ ਨਹੀਂ ਹੈਗੇ, ਹਨਾ।
ਹੂੰ।
ਪਰ ਯਾਰ ਝੋਟੀ ਮੈਂ ਇਹ ਗੱਲ ਕਹਿਣਾ ਵੀ ਜਿਹੇ ਜਿਹੇ ਪਾਕਿਸਤਾਨ ਦੇ ਵਿੱਚ ਫਿਰਦੀਆਂ ਹੁੰਦੀਆਂ ਉਹ ਫਾਰਮਾਂ ਦੇ ਵਿੱਚ, ਬਸ ਉਹਦੇ ਵਰਗਾ ਕੰਮ ਆ, ਹਨਾ।
ਬਿਲਕੁਲ ਜੀ ਬਿਲਕੁਲ, ਬਸ ਜਮਾਂ ਸੇਮ ਬਈ। ਹਾਂ, ਬਹੁਤ ਜ਼ਿਆਦਾ।
ਆਰਡਰ ਦੀ ਯਾਰ ਸ਼ੇਪ ਦੇਖ ਲਓ ਤੁਸੀਂ, ਮੈਂ ਕੱਲ ਪਰਸੋਂ ਵੀਡੀਓ ਦੇਖ ਕੇ ਹਟਿਆ, ਇਹੋ ਜਿਹੇ ਲੇਵੇ ਵਾਲੀਆਂ ਜਿਹੜੀਆਂ ਝੋਟੀਆਂ ਨਾ ਉੱਥੇ ਫਾਰਮ ਦੇ ਵਿੱਚ ਦੇਖੀਆਂ ਮੈਂ ਯਾਰ, ਜਮਾਂ ਹੀ ਸੇਮ
ਇਹਦਾ ਕਰਮ ਵਾਲੀ ਤੋਂ ਬਈ ਇੰਨਾ ਕੁ ਇਹ ਤੋਂ ਉਮੀਦ ਹੈ ਵੀ ਜਿਵੇਂ ਇਹਨੇ ਆਪਣੇ ਫਾਰਮ ਦੇ ਵਿੱਚ ਆਪਣਾ ਨਾਮ ਬਣਾਇਆ, ਬਿੱਲੂ ਭਰਾ ਨੇ, ਤੈਨੂੰ ਹੁਣ ਪਤਾ ਹੀ ਹੈ ਵੀ ਚੰਗਾ ਚੰਗਾ ਚੰਗਾ, ਤੇ ਦੂਜਾ ਵੀ ਇੱਕ ਭਾਂਡਾ ਵੱਡਾ ਬਣਾਤਾ, ਕੰਮ ਸਾਂਭ ਕੇ ਨੌਕਰਾਂ ਨੇ ਦੇਣਾ, ਆਮਦਨ ਆਪਾਂ ਨੂੰ ਮਿਲੀ ਜਾਂਦੀ ਹੈ, ਉਹ ਵੀ ਵਿਚਾਰੇ ਆਪਦਾ ਖੁਸ਼ ਹੈ, ਆਪਦੀ ਲੇਬਰ ਤੇ ਆਪਾਂ ਵੀ ਉਹਨਾਂ ਨਾਲ ਖੁਸ਼ ਹੈ।
ਤੇ ਆਪਾਂ ਵੀ ਖੁਸ਼ ਹਾਂ। ਕਮੈਂਟਾਂ ਦੇ ਵਿੱਚ ਤੁਸੀਂ ਵੀ ਵਧਾਈਆਂ ਜ਼ਰੂਰ ਦਿਓ। ਧੰਨਵਾਦ।